ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਸ਼ਾਰਟ ਸਰਕਟ ਕਾਰਨ ਇੱਕ ਪ੍ਰਵਾਸੀ ਮਜ਼ਦੂਰ ਦੀਆਂ ਚਾਰ ਝੁੱਗੀਆਂ ਪੂਰੀ ਤਰ੍ਹਾਂ ਨਾਲ ਜਲ ਕੇ ਸੁਆਹ ਹੋ ਗਈਆਂ। ਇਸ ਅੱਗ ਨਾਲ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਇਸ ਅੱਗ ਨਾਲ ਖਾਣ ਪੀਣ ਦੇ ਸਮਾਨ ਤੋਂ ਇਲਾਵਾ ਦੋ ਸਾਈਕਲ ਅਤੇ ਕਰੀਬ ਪੰਜ ਹਜ਼ਾਰ ਰੁਪਏ ਦੀ ਨਕਦੀ ਜਲ ਕੇ ਸੁਆਹ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਾਮ ਕੁਮਾਰ ਨੇ ਦੱਸਿਆ ਕਿ ਉਹ ਸਵੇਰੇ ਇਸ ਸਮੇਂ ਆਪਣੇ ਕੰਮ ਤੇ ਚਲਾ ਗਿਆ ਸੀ ਤੇ ਝੁੱਗੀਆਂ ਵਿੱਚ ਉਸ ਦੇ ਪਿਤਾ ਇਕੱਲੇ ਹੀ ਰਹਿੰਦੇ ਸਨ, ਜਿਨ੍ਹਾਂ ਦਾ ਦੋ ਮਹੀਨੇ ਪਹਿਲਾਂ ਆਪਰੇਸ਼ਨ ਹੋਇਆ ਸੀ ਤੇ ਦੁਪਹਿਰ ਸਮੇਂ ਅਚਾਨਕ ਝੁੱਗੀਆਂ ਵਿੱਚੋਂ ਧੂੰਆਂ ਨਿਕਲਣ ਲੱਗ ਪਿਆ, ਜੋ ਕਿ ਦੇਖਦੇ ਹੀ ਦੇਖਦੇ ਅੱਗ ਦਾ ਰੂਪ ਧਾਰਨ ਕਰ ਗਿਆ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਅੱਗ ਨੂੰ ਬੁਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਅੱਗ ਜ਼ਿਆਦਾ ਹੋਣ ਕਾਰਨ ਉਸ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਉਨ੍ਹਾਂ ਦੱਸਿਆ ਕਿ ਇਸ ਅੱਗ ਨਾਲ ਕਰੀਬ ਉਨ੍ਹਾਂ ਦਾ ਚਾਲੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਉਨ੍ਹਾਂ ਦਾਨੀ ਸੱਜਣਾ ਪਾਸੋਂ ਮਦਦ ਦੀ ਗੁਹਾਰ ਲਗਾਈ ਹੈ।
ਸ਼ਾਮ ਕੁਮਾਰ ਜੀ, ਕੀ ਮਾਮਲਾ ਹੈ ਇੱਥੇ? ਕੀ ਕਾ- ਅੱਗ ਲੱਗੀ ਸੀ, ਕੀ ਕਾਰਨ ਆ ਜੀ?
ਇੱਦਾਂ ਅਸੀਂ ਕੰਮ ਕਰਦੇ ਸੀ ਪਰਲੇ ਪਾਸੇ ਥੋੜ੍ਹੇ ਕੁ ਦੂਰ ਮੈਂ।
ਜੀ
ਅਸੀਂ ਜਦੋਂ ਉੱਧਰੋਂ ਦੇਖਿਆ ਜਦ ਝੁੱਗੀ 'ਚ ਧੂੰਆਂ ਉੱਠ ਗਿਆ।
ਜੀ।
ਧੂੰਆਂ ਉੱਠਣ ਨਾਲ ਅਸੀਂ ਭੱਜ ਕੇ ਆਇਆ, ਜਦ ਤੱਕ ਜੇ ਜਿਹੜਾ ਆ ਲੂ ਹੋ ਗਿਆ ਅੱਧੇ ਨਾਲ। ਪਾਣੀ ਨਾਲ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਪਰ ਕਾਬੂ ਨਹੀਂ ਪਾ ਪਾਏ।
ਹੂੰ।
ਛੇ ਬੋਰੇ ਕਣਕ ਦੀ ਤੇ ਦੋ ਸਾਈਕਲ ਤੇ ਚਾਰ ਝੁੱਗੀਆਂ ਸਾਰੇ ਜਲ ਗਏ ਜੀ।
ਇਹ ਚਾਰ ਝੁੱਗੀਆਂ ਜਲ ਗਈਆਂ ਇਸ ਵੇਲੇ?
ਹਾਂਜੀ ਹਾਂਜੀ, ਚਾਰ ਝੁੱਗੀਆਂ।
ਅੱਛਾ, ਤੇ ਕਿੰਨੇ ਵਜੇ ਦੀ ਗੱਲ ਹੈ? ਕਿੰਨੇ ਵਜੇ ਅੱਗ ਲੱਗੀ ਹੈ?
ਸਾਢੇ ਤਿੰਨ ਕੁ ਲੱਗੇ ਜੀ।
ਸਾਢੇ ਤਿੰਨ ਵਜੇ ਦੇ ਕਰੀਬ।
ਹਾਂਜੀ ਹਾਂਜੀ।
ਤੇ ਅੱਗ ਲੱਗਣ ਦਾ ਕੀ ਕਾਰਨ ਆ ਜੀ? ਕਿੱਦਾਂ ਅੱਗ ਲੱਗੀ ਆ?
ਆ ਬਿਜਲੀ ਦਾ ਸ਼ਾਰਟ ਕਰਨ ਲੱਗੇ ਜੀ।
ਬਿਜਲੀ ਦਾ ਸ਼ਾਰਟ ਸਰਕਟ। ਤਾਂ ਇਹ ਕਾਹਦੀ ਘਰਾਂ ਦੀ ਸਪਲਾਈ ਹੈ ਕਿ ਮੋਟਰਾਂ ਦੀ ਹੈ?
ਹਾਂਜੀ ਹਾਂਜੀ। ਮੋਟਰਾਂ ਦੀ ਹੈ ਜੀ।
ਮੋਟਰਾਂ ਦੀ।
ਹਾਂਜੀ।
ਤੇ ਹੁਣ ਮੰਨ ਲਓ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਮ, ਦੋ ਸਾਈਕਲਾਂ ਸੀ ਤੇ ਛੇ ਛੇ ਬੋਰੇ ਕਣਕ ਦੇ ਤੇ ਚਾਰ ਕੁ ਆਲੂ ਸੀਗੇ, ਚਾਰ ਕੁ ਬੋਰੇ।
ਜੀ। ਜੀ।
ਹੋਰ ਜਿਹੜਾ ਖਾਣ ਪੀਣ ਦਾ ਅੰਡੇ ਪਾਂਡੇ ਸੀਗੇ, ਅ, ਚਾਵਲ ਵੀ ਸੀਗੇ ਚਾਰ ਤਿੰਨ ਕੁ ਬੋਰੇ, ਤਿੰਨ ਕੁ ਬੋਰੇ।
ਠੀਕ।
ਉਹਦੇ ਜੋ ਅੰਡੇ ਪਾਂਡੇ ਹੈਗੇ ਸੀ ਸਾਰੇ ਜਲ ਗਏ ਜੀ।
ਕਪੜਾ ਲੀੜਾ ਸਾਰਾ ਹੀ ਜਲ ਗਿਆ?
ਹਾਂਜੀ, ਕੁਛ ਵੀ ਨਹੀਂ ਨਿਕਾਲ ਪਾਏ ਅੰਦਰੋਂ ਜੀ।
ਹੂੰ।
ਜਦ ਤੱਕ ਭੱਜ ਕੇ ਆਇਆ ਸੀ ਤਦ ਤੱਕ ਲੂ ਹੋ ਗਿਆ ਸੀ। ਮਾੜਾ ਮੋਟਾ ਜਿਹੜਾ ਪਾਣੀ ਪਾਏ ਤਾਂ ਅੱਗ ਤੇ ਕਾਬੂ ਪਾਏ ਜੀ।
ਹਾਂ, ਕੁੱਲ ਮਿਲਾ ਕੇ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਤੀਹ ਚਾਲੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਤਾਂ ਇਹਦੇ ਵਿੱਚ ਕੋਈ ਨਗਦੀ ਕੈਸ਼ ਵੀ ਸੀਗਾ ਪੈਸਾ?
ਹਾਂਜੀ, ਪੰਜ ਕੁ ਹਜ਼ਾਰ ਰੁਪਏ ਹੋਣੇ ਆ ਜੀ।
ਪੰਜ ਕੁ ਹਜ਼ਾਰ।
ਹਾਂਜੀ।
ਤੇ ਕਿੱਦਾਂ ਕਿੱਦਾਂ ਡੈਡੀ ਤੁਹਾਡੇ ਇੱਥੇ ਜਿਹੜੇ ਕ- ਸੀਗੇ ਮੌਕੇ ਤੇ?
ਡੈਡ ਮੌਕੇ ਤੇ ਡੈਡੀ ਸੀਗੇ ਇੱਥੇ। ਇਹਦੇ ਇਹਦੇ ਤਿੰਨ ਮਹੀਨਾ ਪਹਿਲੇ ਗੁਰਦੇ ਦਾ ਆਪਰੇਸ਼ਨ ਕੀਤੇ ਗਏ ਆ ਤੇ ਇਹਨਾਂ ਦੇ ਸਾਰੇ ਦਿਹਾੜੀ ਉਰੀ ਕਰਕੇ, ਇਹ ਜਰਾ ਚੰਦਾ ਚੁਟਕੀ ਕਰਕੇ ਪੈਸੇ ਲਿਆ ਕੇ ਇਹਨਾਂ ਨੂੰ ਇਲਾਜ ਕਰਾਉਂਦੇ ਸੀ ਅਸੀਂ।
ਜੀ। ਜੀ।
ਇਹ ਅ, ਇਹ ਇੱਥੇ ਹੀ ਸੀਗੇ ਡੈਡੀ ਸਾਡੇ।
ਹਾਂ।
ਇਹਨੇ ਦੇਖਿਆ ਕਿ ਅੱਗ ਲੱਗ ਗਈ ਤੇ ਰੌਲਾ ਪਾਇਆ, ਤਾਂ ਅਸੀਂ ਉਧਰੋਂ ਵੀ ਦੇਖਿਆ ਕਿ ਅੱਗ ਲੱਗ ਗਏ ਆ, ਤਾਂ ਅਸੀਂ ਵੀ ਭੱਜ ਕੇ ਆਏ ਇੱਧਰ, ਜਦ ਤੱਕ ਲੂ ਹੋ ਗਏ ਜੀ।
ਹੂੰ। ਸ਼ਾਮ ਕੁਮਾਰ ਜੀ, ਅ, ਸ਼ਾਮ ਕੁਮਾਰ ਜੀ, ਦਾਨੀ ਸੱਜਣਾ ਤੋਂ ਕੀ ਅ, ਤੁਸੀਂ ਉਮੀਦ ਉਮੀਦ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਬਸ ਆਹੀ ਬੇਨਤੀ ਹੈ, ਸਾਡੇ ਜਿਹੜੇ ਹੈਗੇ ਆ ਜਿੰਨਾ ਕੁ ਨੁਕਸਾਨ ਹੋ ਗਏ ਖਾਣ ਪੀਣ ਦੇ, ਹੋਰ ਕੱਪੜੇ ਜਿਹੜੇ ਸੀਗੇ ਪਾਉਣ ਪੂਣ ਨੂੰ ਕੁਛ ਨਹੀਂ ਬਚਿਆ ਜੀ, ਸਾਰੇ ਜਲ ਕੇ ਸੁਆਹ ਹੋ ਗਏ ਜੀ। ਜਿਹੜਾ ਹੈਗਾ ਜਿੰਨਾ ਤੇ ਜਿੰਨਾ ਵੱਧ ਤੋਂ ਵੱਧ ਸਾਡੇ ਖਾਣ ਪੀਣ ਦੇ ਕੱਪੜੇ ਕੁਪੜੇ ਦੇਣ ਦਾ ਕੋਸ਼ਿਸ਼ ਕਰੋ, ਬਸ ਇੰਨਾ ਹੀ ਅਸੀਂ ਬੇਨਤੀ ਕਰਦੇ ਹਾਂ ਜੀ।